ਅੱਜ ਬਠਿੰਡਾ ਵਿਖੇ ਹੋਈ ਬਾਰਿਸ਼ ਨੂੰ ਲੈ ਕੇ ਕਾਫੀ ਮੌਸਮ ਤਾਂ ਸੁਹਾਣਾ ਹੋ ਚੁੱਕਾ ਹੈ। ਬਾਕੀ ਕਈ ਥਾਂ ਤੇ ਨੁਕਸਾਨ ਵੀ ਹੋਇਆ, ਦਰਖਤ ਵਗੈਰਾ ਡਿੱਗੇ ਨੇ, ਪਰ ਗਰਮੀ ਤੋਂ ਵੀ ਰਾਹਤ ਮਿਲੀ ਹੈ ਬਠਿੰਡਾ ਵਾਸੀਆਂ ਨੂੰ ਅਤੇ ਹੋਰ ਵੀ ਕਈ ਜਗ੍ਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਜੋ ਬਾਈਪਾਸ ਨਵੀਂ ਬਣੀ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਬਿਲਕੁਲ ਕੈਂਟ ਰੋਡ ਕੋਲ ਦੀ ਜੋ ਸੜਕ ਜਾਂਦੀ ਹੈ ਬਠਿੰਡਾ ਦੇ ਬਾਈਪਾਸ ਬਰਨਾਲਾ ਤੋਂ ਇੱਧਰ ਮਤੀ ਦਾਸ ਨਗਰ ਵੱਲ ਮਾਨਸਾ ਰੋਡ ਨੂੰ ਆਉਂਦੀ ਹੈ, ਉਹ ਸੜਕ ਹੈ। ਦੇਖ ਸਕਦੇ ਹੋ, ਮੌਸਮ ਨੇ ਕਰਵਟ ਲਈ ਹੈ, ਕਰਵਟ ਬਦਲੀ ਹੈ ਮੌਸਮ ਨੇ ਤੇ ਨਾਲੋਂ ਨਾਲ ਛਾਉਣੀ, ਛਾਉਣੀ ਦੇ ਵਿੱਚ ਬੜੇ ਹਰੇ ਭਰੇ ਦਰਖਤ ਨੇ। ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ। ਕਾਫੀ ਮੀਂਹ ਵੀ ਪੈ ਚੁੱਕਿਆ ਹੈ। ਪਾਵਰ ਹਾਊਸ ਰੋਡ ਬਠਿੰਡਾ ਦੀਆਂ ਤਸਵੀਰਾਂ ਨੇ। ਗੱਡੀਆਂ ਪਾਣੀ ਵਿੱਚ ਦੀ ਜਾ ਰਹੀਆਂ ਨੇ। ਦੇਖ ਰਹੇ ਹਾਂ, ਕਾਫੀ ਪਾਣੀ ਖੜ੍ਹ ਗਿਆ ਹੈ। ਬਠਿੰਡਾ ਦਾ ਪਾਵਰ ਹਾਊਸ ਰੋਡ, ਜਿਹੜਾ ਕਿ ਕੈਂਟ ਕੰਨੀਓਂ ਆ ਰਹੀ ਹੈ ਸੜਕ, ਉਸ ਉੱਪਰ ਪਾਣੀ ਖੜ੍ਹ ਗਿਆ ਹੈ। ਵੇਖੋ, ਆਹ ਵੀ ਪਾਣੀ ਖੜ੍ਹ ਚੁੱਕਾ ਹੈ। ਸੜਕਾਂ ਦੇ ਉੱਪਰ ਪਾਣੀ ਵੀ ਖੜ੍ਹ ਚੁੱਕਾ ਹੈ, ਇੰਨਾ ਕੁ ਮੀਂਹ ਪੈ ਚੁੱਕਿਆ ਹੈ। ਦੇਖੋ ਜੀ, ਮੌਸਮ ਤਾਂ ਬਹੁਤ ਵਧੀਆ, ਪਰ ਬਾਕੀ ਹਰਿਆਵਲ ਬਹੁਤ ਹੈ ਬਠਿੰਡਾ ਦੀ ਛਾਉਣੀ ਵਿੱਚ ਵੀ। ਦੇਖ ਸਕਦੇ ਹੋ ਅੱਜ ਦੀਆਂ ਤਸਵੀਰਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸੰਤ ਕਬੀਰ ਕਨਵੈਂਟ ਸਕੂਲ ਦੇ ਵਿੱਚ ਵੀ ਕਾਫੀ ਹਰਿਆਵਲ ਹੈ। ਮੌਸਮ ਬੜਾ ਸੁਹਾਣਾ ਬਣਿਆ ਹੋਇਆ ਹੈ। ਸੋ ਬੜਾ ਮਨ ਖੁਸ਼ ਹੋ ਰਿਹਾ ਦੇਖ ਕੇ। ਇਹ ਉਹ ਸੜਕ ਹੈ ਰਿੰਗ ਰੋਡ, ਜਿਹੜੀ ਕਿ ਬਰਨਾਲਾ ਬਾਈਪਾਸ ਤੋਂ ਮਾਨਸਾ ਰੋਡ ਤੱਕ ਜਾਂਦੀ ਹੈ, ਛਾਉਣੀ ਕੈਂਟ ਦੇ ਮੂਹਰ ਦੀ। ਸੋ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ। ਸੜਕ ਤੇ ਬੜਾ ਮੌਸਮ ਸੁਹਾਣਾ ਹੈ।
ਬੜੀ ਲੋਕ ਸੈਰ ਨੂੰ ਵੀ ਆ ਰਹੇ ਨੇ। ਆਓ ਗੱਲਬਾਤ ਕਰਦੇ ਹਾਂ, ਬਾਈ ਜੀ ਸੈਰ ਕਰ ਰਹੇ ਨੇ। ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਰਾਜਨ।
ਅੱਛਾ, ਇਹ ਕਿਸ ਤਰ੍ਹਾਂ ਮੌਸਮ ਦਾ ਕਿਵੇਂ ਲੱਗਿਆ ਤੁਹਾਨੂੰ?
ਮੌਸਮ ਬਹੁਤ ਵਧੀਆ ਹੋ ਗਿਆ ਹੁਣ, ਪਹਿਲਾਂ ਬਹੁਤ ਗਰਮੀ ਸੀ, ਬਹੁਤ ਜ਼ਿਆਦਾ।
ਗਰਮੀ ਸੀ? ਗਰਮੀ 'ਚ ਰਾਹਤ ਮਿਲੀ ਕੁਛ?
ਹਾਂਜੀ, ਹਾਂਜੀ।
ਠੀਕ ਹੈ, ਚਲੋ ਵਧੀਆ, thank you. ਆ ਲਓ ਜੀ, ਬਾਕੀ ਬਜ਼ੁਰਗ ਵੀ ਦੇਖੋ, ਤੁਰਿਆ ਨਹੀਂ ਜਾਂਦਾ, ਫਿਰ ਵੀ ਮੌਸਮ ਦੇ ਆਨੰਦ ਲੈਣ ਲਈ ਬਾਹਰ ਨਿਕਲੇ ਨੇ। ਹਾਂਜੀ ਬਾਬਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਕਰਮ ਸਿੰਘ ਹੈ ਜੀ।
ਕਰਮ ਸਿੰਘ। ਅੱਛਾ, ਅੱਜ ਮੌਸਮ ਬਦਲਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਅੱਜ ਤਾਂ ਪ੍ਰਮਾਤਮਾ ਦੀ ਕਿਰਪਾ ਹੋਈ ਆ, ਪਰ ਜ਼ਿਮੀਂਦਾਰਾਂ ਦਾ ਜ਼ਰੂਰ ਨੁਕਸਾਨ।
ਬਹੁਤ ਵਧੀਆ ਲੱਗਿਆ। ਹਾਂ, ਕਣਕਾਂ ਦਾ ਤਾਂ ਨੁਕਸਾਨ ਹੋਇਆ ਹੈ।
ਤਾਂ ਨੁਕਸਾਨ ਹੋਊ, ਮੌਸਮ ਠੀਕ।
ਅੱਛਾ, ਹੁਣ ਗਰਮੀ ਤੋਂ ਰਾਹਤ ਮਿਲੀ ਹੈ?
ਹਾਂ, ਗਰਮੀ ਤੋਂ।
ਠੀਕ ਹੈ।
ਹਾਂ, ਗਰਮੀ ਤੋਂ ਤਾਂ ਰਾਹਤ ਮਿਲੀ ਆ। ਬਸ ਇਹ ਹੈ ਵੀ ਵਿਚਾਰਿਆਂ ਦਾ ਜਮਾਂ ਭੜੋਲੇ 'ਚ ਦਾਣੇ ਆਏ ਵੇ, ਜਿਵੇਂ ਕਹਿੰਦੇ ਆ ਵੀ ਮਹਾਰਾਜ ਭੜੋਲੇ 'ਚ ਆਏ ਕੱਢ ਲੈਂਦਾ, ਉਹ ਗੱਲ ਹੋਈ।
ਚਲੋ, ਇਹ ਵੀ ਉਹਦੀ ਰਜ਼ਾ ਹੈ, ਉਹਦਾ ਹੁਕਮ ਹੈ।
ਹਾਂ, ਜ਼ਿਆਦੇ ਬਸ ਇੰਨਾ ਕੁ ਰੱਖੇ, ਫਿਰ ਕੋਈ ਬਾਹਲਾ ਨੁਕਸਾਨ ਨਹੀਂ।
ਜਿੰਨਾ ਕੁ ਉਹਨੇ ਦੇਣਾ ਜੀ। ਠੀਕ ਹੈ।
ਜੇ ਤੂੰ ਜ਼ਿਆਦੇ ਉਹਨੇ ਮੀਂਹ ਪਾਇਆ ਜਾਂ ਫਿਰ ਜ਼ਿਮੀਂਦਾਰਾਂ ਦਾ।
ਠੀਕ ਹੈ।
ਇੰਨੇ ਕੁ ਨਾਲ ਕੁਝ ਨਹੀਂ ਹੁੰਦਾ।
ਠੀਕ ਹੈ। ਸੋ ਹੋਰ ਵੀ ਵੀਰ ਜੀ ਇੱਧਰ ਸੈਰ ਕਰ ਰਹੇ ਨੇ, ਬੜਾ ਮੌਸਮ ਦਾ ਆਨੰਦ ਲੈ ਰਹੇ ਨੇ, ਦੇਖੋ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਹੋਰ ਕੋਈ?
ਠੀਕ ਹੈ ਜੀ, ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਕਹਿੰਦੇ।
Thank you. ਸਕਦੇ ਹੋ, ਰਾਤ ਜਿਹੜੀ ਕਿ ਬਹੁਤ ਹੀ ਬਾਰਿਸ਼ ਵੀ ਹੋਈ ਹੈ, ਇਹਦੇ ਨਾਲ ਨਾਲ ਤੇਜ਼ ਹਵਾ ਵੀ ਚੱਲੀ ਸੀ, ਜਿਸ ਦੇ ਕਾਰਨ ਰਿੰਗ ਰੋਡ ਤੇ ਲੱਗਿਆ ਬੋਰਡ ਵੀ ਟੇਢਾ ਹੋ ਚੁੱਕਾ ਹੈ। ਬਹੁਤ ਤੇਜ਼ ਹਵਾ ਦੇ ਕਾਰਨ, ਜਿਹੜੀ ਕਿ ਮਾਨਸਾ, ਤਲਵੰਡੀ ਸਾਬੋ, ਮੰਡੀ ਡੱਬਵਾਲੀ, ਹਨੂੰਮਾਨਗੜ੍ਹ, ਏਮਜ ਹਸਪਤਾਲ ਅਤੇ ਰਿਫਾਈਨਰੀ ਨੂੰ ਸੜਕ ਜਾਂਦੀ ਹੈ, ਉਹਦੇ ਇਸ਼ਾਰੇ ਦਿੱਤੇ ਸੀ ਇਸ ਬੋਰਡ ਉੱਪਰ, ਪਰ ਉਹ ਵੀ ਡਿੱਗ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇਜ਼ ਹਵਾ ਦੀਆਂ। ਤੇਜ਼ ਹਵਾ ਦੇ ਕਾਰਨ ਜੋ ਕਿ ਬੋਰਡ ਵੀ ਟੇਢਾ ਹੋ ਚੁੱਕਾ ਹੈ। ਦੇਖੋ, ਇਹ ਸੜਕ ਤੇ ਬਿਲਕੁਲ ਵਿਚਾਲੇ ਆ ਚੁੱਕਾ ਹੈ। ਗੱਡੀਆਂ ਵਾਲਿਆਂ ਨੂੰ ਵੀ ਥੋੜ੍ਹੀ ਸਲੋ ਕਰਕੇ ਗੱਡੀ ਲੰਘਾਉਣੀ ਪੈ ਰਹੀ ਹੈ, ਕਿਉਂਕਿ ਕੋਈ ਨੁਕਸਾਨ ਨਾ ਹੋ ਜਾਏ। ਸੋ ਪਹਿਲਾਂ ਪਹਿਲਾਂ ਉਹਦੀ ਅਸੀਂ ਵੀਡੀਓ ਨਹੀਂ ਬਣਾ ਸਕੇ। ਉਹ ਦੇਖਿਆ ਸੀ ਟਰੱਕ ਨਾਲ ਲੱਗ ਚੁੱਕਾ ਸੀ ਇਹਦੇ, ਨੁਕਸਾਨ ਹੋ ਸਕਦਾ ਸੀ। ਦੇਖੋ, ਜਮਾਂ ਨਾਲ ਦੀ ਲੱਗ ਕੇ ਗਈ ਹੈ ਗੱਡੀ।
ਸੋ ਅੱਜ ਜੋ ਰਾਤ ਆਰੀਆ ਸਮਾਜ ਵਿਖੇ ਚੌਂਕ ਵਿਖੇ ਡਿੱਗੀ ਬਿਲਡਿੰਗ, ਉਸ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ।
ਵਿੱਚ ਪਾ ਦੇ, ਪਾ ਦੇ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਨਾਮ ਹੈ ਆਪਣਾ?
ਸੁਨੀਲ ਬੰਸਲ ਹੈ ਜੀ।
ਕੀ ਕਹਿਣਾ ਚਾਹੋਗੇ ਤੇ ਬਿਲਡਿੰਗ ਡਿੱਗੀ ਹੈ ਜੀ, ਕਦੋਂ ਡਿੱਗੀ ਹੈ?
ਬਿਲਡਿੰਗ ਰਾਤ ਹਵਾ ਮੀਂਹ ਹਨੇਰੀ ਨਾਲ ਗਿਰੀ ਹੈ ਜੀ।
ਅੱਛਾ, ਕਿੰਨੇ ਵਜੇ ਟਾਈਮ?
2-2:30 ਵਜੇ ਟਾਈਮ ਹੋਊਗਾ ਜੀ।
ਠੀਕ ਹੈ, ਕਿੰਨੀ ਕੁ ਪੁਰਾਣੀ ਸੀ ਇਹ?
ਬਿਲਡਿੰਗ ਹੋ ਗਈ 70-80 ਸਾਲ ਪੁਰਾਣੀ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ ਮਾਲੀ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਅੱਛਾ, ਹੁਣ ਇਹਦੇ ਮਾਲਕ ਕੌਣ ਨੇ?
ਪ੍ਰਵੀਨ ਕੁਮਾਰ ਜੀ।
ਠੀਕ ਹੈ, ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ?
ਉਹ ਇੱਥੇ ਹੀ ਖੜੇ ਆ ਜੀ ਸਵੇਰ ਦੇ।
ਅੱਛਾ, ਕੀ ਕਹਿੰਦੇ ਨੇ ਉਹ?
ਕੁਛ ਨਹੀਂ ਕਹਿਣਾ, ਉਹ ਤਾਂ ਕਹਿੰਦੇ ਜੀ ਗਿਰੇ।
ਅੱਛਾ, ਨਹੀਂ ਉਹ ਪ੍ਰਸ਼ਾਸਨ ਨੂੰ ਢਾਉਣ ਨਹੀਂ ਦਿੰਦੇ ਸੀ ਕਹਿੰਦੇ ਉਹ ਇਹਨਾਂ ਨੂੰ।
ਉਹ ਤਾਂ ਚਾਹੁੰਦੇ ਤਾਂ ਗਿਰੇ ਗਿਰੇ ਜੀ। ਨਹੀਂ ਨਹੀਂ ਨਹੀਂ,
ਹੈਂ?
ਪ੍ਰਸ਼ਾਸਨ ਨੇ ਤਾਂ ਆਪਾਂ ਵੀ ਲਿਖ ਕੇ ਦਿੱਤਾ ਕਿ ਢਾਹ ਦਿਓ। ਅਸੀਂ ਤਾਂ ਕਹਿ ਰੱਖਿਆ ਕਿ ਢਾਹ ਦਿਓ ਉੱਪਰਲਾ, ਮਗਰ ਉਹ ਢਾਂਦਾ ਕਿ ਆਪੇ ਉਹ ਕਹਿੰਦਾ ਕਿ ਸਾਰੀ ਬਿਲਡਿੰਗ ਗਿਰੇ ਕਿ ਆਪੇ ਦੁਕਾਨਾਂ ਖਾਲੀਆਂ ਹੋ ਜਾਣਗੀਆਂ।
ਅੱਛਾ, ਠੀਕ ਹੈ।
ਦੁਕਾਨਾਂ ਬਾਅਦ ਕੋਰਟ ਕੇਸ ਚੱਲੀ ਜਾਂਦਾ ਸਾਡਾ।
ਕੇਸ ਚੱਲਦਾ ਹੈਗਾ?
ਹਾਂਜੀ, ਕੇਸ ਚੱਲੀ ਜਾਂਦਾ।
ਅੱਛਾ, ਕਿੰਨਾ ਕੁ ਪੁਰਾਣਾ ਕੇਸ ਹੈ?
ਇਹ 5 ਸਾਲ ਪਹਿਲਾਂ।
ਠੀਕ ਹੈ। ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਕਹਿਣਾ ਚਾਹੋਗੇ, ਬਿਲਡਿੰਗ ਡਿੱਗੀ ਹੈ ਰਾਤ?
ਮੈਂ ਭਰਤ ਜਿੰਦਲ। ਇਹ ਬਿਲਡਿੰਗ ਡੇਗਣ ਦਾ ਮੁੱਦਾ ਮੈਨੇ ਹੀ ਚੱਕਿਆ ਸੀ। ਕੁਝ ਦਿਨ ਪਹਿਲਾਂ ਇੱਕ ਬਜ਼ੁਰਗ ਇਹ ਬਿਲਡਿੰਗ ਦੇ ਥੱਲੇ ਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਫਰਿਆਦ ਲਗਾਈ ਕਿ ਮੇਰਾ ਭੈਣ ਭਰਾ ਕੋਈ ਵੀ ਬਠਿੰਡੇ ਦਾ ਇਸ ਬਿਲਡਿੰਗ ਦੇ ਥੱਲੇ ਆ ਕੇ ਉਹਦੀ ਜਾਨ ਨਾ ਜਾਵੇ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਮੇਰਾ ਸਾਥ ਦਿੱਤਾ, ਮੈਡਮ ਕੌਂਡਲ ਜੀ ਐਸਐਸਪੀ ਸਾਹਿਬ ਨੇ ਮੇਰਾ ਸਾਥ ਦਿੱਤਾ। ਉਹਨਾਂ ਨੇ ਇਹਦੀ ਚਾਰ ਦੀਵਾਰੀ ਵੀ ਕਰਾਈ ਤੇ ਇੱਕ ਰਾਤ ਨੂੰ ਪ੍ਰਮਾਤਮਾ ਨੇ ਆਪੇ ਹੀ ਝੱਖੜ ਲਿਆ ਕੇ ਇਹ ਬਿਲਡਿੰਗ ਡੇਗਤੀ। ਅੱਜ ਕਾਰਪੋਰੇਸ਼ਨ ਨੇ ਬਿਲਡਿੰਗ ਦੀ ਸਫਾਈ ਕਰਾਤੀ ਤੇ ਜਿਹਦੇ ਨਾਲ ਲੋਕਾਂ ਦੀ ਜਾਨ ਬਚੀ। ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਕਹਿਣ ਤੇ ਇਹ ਬਿਲਡਿੰਗ।
ਕਿੰਨੀ ਕੁ ਪੁਰਾਣੀ ਬਿਲਡਿੰਗ ਹੈ ਇਹ?
ਇਹ ਬਿਲਡਿੰਗ ਲਗਭਗ 125 ਸਾਲ ਪੁਰਾਣੀ ਹੈ ਜੀ।
125। ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ। ਕਿਰਾਏਦਾਰ ਤੇ ਮਕਾਨ ਮਾਲਕਾਂ ਦਾ ਰੌਲਾ ਸੀਗਾ, ਉੱਪਰਲਾ ਕਬਜ਼ਾ ਮਕਾਨ ਮਾਲਕ ਕੋਲੇ ਸੀ।
ਜੀ।
ਅਸੀਂ ਕਹਿੰਦੇ ਕੋਰਟ ਜਿਹੜਾ ਫੈਸਲਾ ਕਰੂਗਾ ਉਹ ਅਲੱਗ ਚੀਜ਼ ਹੈ, ਪਰ ਉੱਪਰਲਾ ਪੋਰਸ਼ਨ ਢੁਆਇਆ ਜਾਵੇ, ਜੋ ਕਿ ਅੱਜ ਢਹਿ ਚੁੱਕਿਆ।